ਤਾਂ ਕਰਕੇ ਛੱਡਤਾ, ਪਿਆਰ ਨਾਲ ਸਮਝਾਤਾ ਵਾ। ਕਹਿੰਦਾ ਬਾਕੀ ਅਗਰ ਕਿਸੇ ਨੇ ਹੋਰ ਨੇ ਤਿੜਫਿੜ ਕਰਨੀ, ਦੱਸ ਦਿਓ ਬਾਬੇ, ਕੋਈ ਚੱਕਰ ਨਹੀਂ ਹੈਗਾ ਇੰਨਾ।
ਦੋਸਤੋ, Instagram ਤੇ ਫੇਮਸ Payal param, ਜਿਨ੍ਹਾਂ ਨੂੰ ਕਿ ਉਹਨਾਂ ਦੇ ਲਾਈਵ ਦੇ ਥੱਲੇ ਕੋਈ ਗਲਤ ਗੱਲਾਂ ਕਰਦਾ ਸੀ ਤੇ ਗਲਤ ਕਮੈਂਟ ਕਰਦਾ ਸੀ, ਜਿਸ ਤੋਂ ਬਾਅਦ ਉਹ ਮੁੰਡਾ ਕਹਿੰਦਾ ਸੀ ਕਿ ਮੈਨੂੰ ਮਲੇਰਕੋਟਲੇ ਆ ਕੇ ਮਿਲੋ, ਤੇ Payal param ਸਿੱਧੀ ਜਾ ਕੇ ਉਹਦੇ ਘਰੇ ਉਹਨੂੰ ਮਿਲਦੀ ਏ ਤੇ ਉਹਦੇ ਤੋਂ ਮਾਫੀ ਵੀ ਮੰਗਵਾਉਂਦੀ ਏ, ਕਿਉਂਕਿ ਉਹ ਮੁੰਡਾ ਵਾਰ-ਵਾਰ Payal param ਦੇ ਅਕਾਊਂਟ ਤੇ ਜਾ ਕੇ ਉਸ ਦੀਆਂ ਰੀਲਾਂ ਦੇ ਥੱਲੇ ਗਲਤ ਕਮੈਂਟ ਕਰਦਾ ਸੀ, ਜਿਸ ਤੋਂ ਬਾਅਦ ਲੋਕੀ Payal param ਨੂੰ ਕਹਿੰਦੇ ਸੀ ਕਿ ਦੇਖ ਤੈਨੂੰ ਕਿੰਨਾ ਗਲਤ ਬੋਲ ਰਿਹਾ। ਜਿਸ ਤੋਂ ਬਾਅਦ Payal param ਨੇ ਉਸ ਦੀ ਚੰਗੀ ਨੇਰੀ ਲਿਆਂਦੀ ਤੇ ਉਸ ਤੋਂ ਸਾਰਿਆਂ ਦੇ ਸਾਹਮਣੇ ਮਾਫੀ ਵੀ ਮੰਗਵਾਈ, ਜੋ ਕਿ ਤੁਸੀਂ ਆਪਣੀ ਸਕਰੀਨ ਉੱਪਰ ਦੇਖ ਰਹੇ ਹੋ। ਮੁੰਡੇ ਨੇ ਆਪਣਾ ਫੇਸ ਕਵਰ ਕੀਤਾ ਹੋਇਆ ਹੈ ਤੇ ਅੱਗੋਂ ਮਾਫੀ ਵੀ ਮੰਗ ਰਿਹਾ ਹੈ। ਆਓ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਵੇਰੇ ਮੁੰਡੇ ਨੇ ਬਹੁਤ ਗਲਤ ਕਮੈਂਟ ਕੀਤੇ ਸੀ, ਬੜਿਆਂ ਨੇ ਸਕਰੀਨਸ਼ਾਟ ਵੀ ਭੇਜੇ ਸੀਗੇ ਕਿ ਪਾਇਲ ਤੈਨੂੰ ਇਦਾਂ ਬੋਲਦਾ, ਇਦਾਂ ਬੋਲਦਾ। ਚਲੋ ਗਲਤੀਆਂ ਹੋ ਜਾਂਦੀਆਂ ਵਾ ਬੱਚੇ ਤੋਂ, ਠੀਕ ਹੈ। ਮੈਂ ਇਹਨੂੰ ਮਿਲੀ ਮੁੰਡੇ ਨੂੰ, ਮੇਰੇ ਨਾਲ ਹੀ ਬੈਠਾ ਵਾ। ਅੱਜ ਇੱਧਰ ਨੂੰ ਆਇਆ ਸਮੀਰ, ਬੋਲ ਦੇ ਕੀ ਬੋਲਣਾ ਤੇਰਾ ਜੋ ਦਿਲ ਕਰਦਾ।
ਮੇਰੇ ਵੱਲੋਂ ਸੌਰੀ Payal param ਦੀਦੀ ਨੂੰ। ਮੈਂ ਅੱਗੇ ਤੋਂ ਕਦੇ ਕੁਝ ਨਹੀਂ ਐਵੇਂ ਬੋਲੂੰਗਾ ਕਿਸੇ ਨੂੰ ਵੀ, ਤੇ ਮੈਂ ਸੌਰੀ ਅਪੀਲ ਕਰਦਾ।
ਹਾਂ, ਉੱਚੀ ਬੋਲ ਦੇ ਯਾਰ, ਆਵਾਜ਼ ਨਹੀਂ ਆਈ।
ਤੇ ਮੈਂ ਸੌਰੀ ਅਪੀਲ ਕਰਦਾ, ਮੈਂ ਅੱਗੇ ਤੋਂ ਕੋਈ ਕੁੜੀ ਨੂੰ ਐਵੇਂ ਨਹੀਂ ਬੋਲੂੰਗਾ, ਨਾ ਹੀ ਇਹਨਾਂ ਨੂੰ, ਨਾ ਹੀ ਕਿਸੇ ਹੋਰ ਨੂੰ। ਤੇ ਮੇਰੇ ਵੱਲੋਂ ਸੌਰੀ ਇਹਨਾਂ ਨੂੰ, ਮੈਂ ਅੱਜ ਜੋ ਵੀ ਕਮੈਂਟ 'ਚ ਬੋਲਿਆ ਸੀਗਾ।
ਪਰ ਬਾਬੇ ਨੈਕਸਟ ਟਾਈਮ ਥੋੜਾ ਜਿਹਾ ਧਿਆਨ ਰੱਖਿਆ ਕਰੋ ਕਿ ਏਦਾਂ ਗਲਤ ਨਾ ਬੋਲਿਆ ਕਰੋ।
ਤਾਂ ਕਰਕੇ ਛੱਡਤਾ, ਨਹੀਂ ਤਾਂ ਲਫੇੜੇ ਬੜੇ ਪੈਣੇ ਸੀਗੇ, ਤਾਂ ਕਰਕੇ ਛੱਡਤਾ। ਜਵਾਕ ਹੈ, ਕਿਉਂਕਿ ਯਾਰ ਉਹਦੇ ਇੱਥੇ ਕਰਦੇ ਵੀ ਨਹੀਂ ਸੀਗੇ, ਕਰਦੇ ਉਹਦੇ ਪਾਪਾ ਇੱਥੇ ਬਾਹਰ ਸੀਗੇ ਮੁੰਡੇ ਤੇ, ਤੇ ਉਹਦਾ ਚਾਚਾ ਸੀ ਨਾਲ। ਪਿਆਰ ਨਾਲ ਸਮਝਾਤਾ ਵਾ। ਕਹਿੰਦਾ ਸੌਰੀ ਦੀਦੀ, ਅੱਜ ਤੋਂ ਬਾਅਦ ਨਹੀਂ ਬੋਲਦਾ ਹੈਗਾ। ਬਾਕੀ ਅਗਰ ਕਿਸੇ ਨੇ ਹੋਰ ਨੇ ਤਿੜਫਿੜ ਕਰਨੀ, ਦੱਸ ਦਿਓ ਬਾਬੇ, ਕੋਈ ਚੱਕਰ ਨਹੀਂ ਹੈਗਾ ਇੰਨਾ।